ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਬੋਲਣ ਵਿੱਚ, ਸੁਣਨ ਵਿੱਚ ਇੱਕ ਫਿਕਰਾ ਆਉਂਦਾ ਹੈ ਕਿ ਇਹ ਨਾ ਵੇਖੋ ਕਿ ਦੁਨੀਆ ਵਿੱਚ ਖੂਬਸੂਰਤ ਕੌਣ ਹੈ, ਇਹ ਵੇਖੋ ਕਿ ਤੁਹਾਡੀ ਦੁਨੀਆ ਕਿਹਦੇ ਨਾਲ ਖੂਬਸੂਰਤ ਬਣਦੀ ਏ ਜਾਂ ਨਹੀਂ ਬਣਦੀ। ਇਹਦੇ ਉੱਤੇ ਗੱਲਬਾਤ ਕਰਦੇ ਹਾਂ, ਦੋ ਚਾਰ ਨੁਕਤੇ ਨੇ। ਸਭ ਤੋਂ ਪਹਿਲਾਂ ਖੂਬਸੂਰਤੀ ਕਿਧਰੇ ਵੀ ਹੋਵੇ, ਬੇਸ਼ੱਕ ਉਹ ਸਰੀਰਾਂ ਦੇ ਉੱਤੇ ਹੋਵੇ, ਪਹਾੜਾਂ ਦੇ ਉੱਤੇ ਹੋਵੇ, ਨਦੀਆਂ ਦੇ ਉੱਤੇ ਹੋਵੇ, ਝੀਲਾਂ ਦੇ ਉੱਤੇ ਹੋਵੇ, ਸਰੋਵਰ ਦੇ ਉੱਤੇ ਹੋਵੇ ਜਾਂ ਵਨਸਪਤੀ ਦੇ ਉੱਤੇ ਹੋਵੇ, ਕਿਧਰੇ ਵੀ ਸੱਜੇ ਖੱਬੇ ਖੂਬਸੂਰਤੀ ਹੋਵੇ, ਨਿਰੰਕਾਰ ਕਰਤਾ ਪੁਰਖ ਵੱਲੋਂ ਦਿੱਤੀ ਹੋਈ ਬਖਸ਼ੀ ਹੋਈ ਖੂਬਸੂਰਤੀ ਹੋਵੇ, ਉਹ ਖੂਬਸੂਰਤੀ ਮਨੁੱਖੀ ਮਨ ਨੂੰ ਪ੍ਰਭਾਵਿਤ ਕਰਦੀ ਹੈ, ਚੰਗੀ ਲੱਗਦੀ ਹੈ। ਪਰ ਖੂਬਸੂਰਤੀ ਲੱਗਦੀ ਦੋ ਚਾਰ ਪੰਜ ਦਿਨਾਂ ਵਾਸਤੇ ਚੰਗੀ, ਉਸ ਤੋਂ ਬਾਅਦ ਉੱਥੋਂ ਮਨ ਉਕਤਾ ਜਾਂਦਾ ਹੈ ਤੇ ਮਨ ਤਬਦੀਲੀ ਚਾਹੁੰਦਾ ਹੈ। ਇਹ ਮਨੁੱਖੀ ਸੁਭਾਅ ਹੈ, ਤਬਦੀਲੀ ਮੰਗਦਾ ਹੈ। ਐਗਜ਼ਾਮਪਲ, ਤੁਹਾਨੂੰ ਪਹਾੜ ਚੰਗੇ ਲੱਗਦੇ ਨੇ, ਤੁਸੀਂ ਪਹਾੜਾਂ ਦੇ ਉੱਤੇ ਚਲੇ ਜਾਂਦੇ ਹੋ, ਜਿਹੜੇ ਉੱਥੇ ਹੋਟਲ ਮੋਟਲ ਬਣੇ ਹੁੰਦੇ ਨੇ ਉਹਨਾਂ ਦੇ ਅੰਦਰ ਰਹਿੰਦੇ ਹੋ, ਦੋ ਤਿੰਨ ਚਾਰ ਦਿਨ ਉੱਥੋਂ ਦਾ ਵਿਊ ਤੁਹਾਨੂੰ ਚੰਗਾ ਲੱਗਦਾ ਹੈ। ਝੀਲ ਦੇ ਅੰਦਰ ਬੇੜੀ ਤੇ ਜਾਂਦੇ ਹੋ, ਸੈਰ ਕਰਦੇ ਹੋ, ਬਾਗ ਦੇ ਅੰਦਰ ਜਾਂਦੇ ਹੋ, ਫੁੱਲ ਵੇਂਹਦੇ ਹੋ, ਤਰ੍ਹਾਂ ਤਰ੍ਹਾਂ ਦੀਆਂ ਪਿਕਚਰਾਂ ਲੈਂਦੇ ਹੋ, ਵੀਡੀਓ ਬਣਾਉਂਦੇ ਹੋ। ਦੋ ਚਾਰ ਪੰਜ ਦਿਨ ਉੱਥੇ ਟਿਕਣ ਤੋਂ ਬਾਅਦ ਤੁਹਾਡਾ ਮਨ ਉੱਥੋਂ ਉਕਤਾ ਜਾਂਦਾ ਹੈ, ਤੁਹਾਡਾ ਮਨ ਉੱਥੋਂ ਦੁਖੀ ਹੋ ਜਾਂਦਾ ਹੈ, ਜਾਣਾ ਚਾਹੁੰਦਾ ਹੈ, ਤਬਦੀਲੀ ਮੰਗਦਾ ਹੈ। ਉਹਦਾ ਕਾਰਨ ਇੱਕ ਬਹੁਤ ਵੱਡਾ ਕਿ ਹੁਣ ਮਨ ਉੱਥੋਂ ਕਿਉਂ ਉਕਤਾਇਆ? ਜਦ ਘਰ ਬੈਠੇ ਸਾਂ ਤੇ ਮਨ ਕਰਦਾ ਸੀ ਪਹਾੜਾਂ ਤੇ ਜਾਈਏ, ਦੋ ਦਿਨ ਗੁਜ਼ਾਰੀਏ। ਪਹਾੜਾਂ ਤੇ ਗਏ, ਹੁਣ ਉੱਥੋਂ ਮਨ ਦੁਖੀ ਹੋਇਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇੱਕ ਹੈ ਕਿ ਉਸ ਜਗ੍ਹਾ ਤੇ ਤੁਹਾਡੀ ਇਨਕਮ ਦਾ ਕੋਈ ਸੋਰਸ ਨਹੀਂ ਹੈ, ਤੁਹਾਡੀ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਹੈ, ਬਲਕਿ ਤੁਹਾਡੀ ਜੇਬ ਵਿੱਚ ਜੋ ਤੁਸੀਂ ਲੈ ਕੇ ਗਏ ਸੀ ਉਹਦੇ ਵਿੱਚੋਂ ਘਟਦਾ ਜਾ ਰਿਹਾ ਹੈ, ਖਰਚਾ ਹੁੰਦਾ ਜਾ ਰਿਹਾ ਹੈ, ਵਾਧਾ ਨਜ਼ਰ ਨਹੀਂ ਆ ਰਿਹਾ, ਇਨਕਮ ਦਾ ਸੋਰਸ ਉੱਥੇ ਨਹੀਂ ਹੈ। ਇਸ ਕਰਕੇ ਉਹ ਜਿਹੜੀ ਖੂਬਸੂਰਤੀ ਹੈ ਨਾ, ਤੁਹਾਡੇ ਮਨ ਨੂੰ ਉੱਥੋਂ ਉਚਾਟ ਕਰ ਗਈ। ਦੂਜੀ ਗੱਲ, ਖੂਬਸੂਰਤੀ ਦਾ ਪੈਮਾਨਾ ਵੀ ਤੇ ਸਾਡਾ ਆਪਣਾ ਆਪਣਾ ਹੈ। ਅਗਰ ਚਾਈਨਾ ਦੇ ਅੰਦਰ ਜਾਓ, ਉੱਥੋਂ ਦੇ ਲੋਕਾਂ ਦਾ ਖੂਬਸੂਰਤੀ ਦਾ ਪੈਮਾਨਾ ਆਪਣਾ ਹੈ। ਅਫਰੀਕਾ ਦੇ ਅੰਦਰ ਚਲੇ ਜਾਓ, ਖੂਬਸੂਰਤੀ ਦਾ ਪੈਮਾਨਾ ਆਪਣਾ ਹੈ। ਇੰਡੀਅਨ ਲੋਕਾਂ ਦੇ ਅੰਦਰ ਆ ਜਾਓ, ਇੱਥੋਂ ਦਾ ਖੂਬਸੂਰਤੀ ਦਾ ਪੈਮਾਨਾ ਇਸ ਤਰ੍ਹਾਂ ਦਾ।
ਕੋਈ ਕਹਿੰਦਾ ਅੱਖ ਮੋਟੀ ਹੋਵੇ, ਕੋਈ ਕਹਿੰਦਾ ਛੋਟੀ ਹੋਵੇ, ਕੋਈ ਕਹਿੰਦਾ ਨੱਕ ਲੰਮਾ ਹੋਵੇ, ਕੋਈ ਕਹਿੰਦਾ ਨੱਕ ਮਿੱਡਾ ਹੋਵੇ। ਤੋ ਖੈਰ, ਖੂਬਸੂਰਤੀ ਦਾ ਪੈਮਾਨਾ ਵੀ ਤੇ ਤੁਹਾਡਾ ਆਪਣਾ ਆਪਣਾ ਹੈ ਬਣਾਇਆ ਹੋਇਆ। ਇਹਦੇ ਉੱਤੇ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦਿੰਨਾ। ਕਿਸੇ ਨੂੰ ਚਿੱਟਾ ਰੰਗ ਬੜਾ ਪਸੰਦ ਹੈ, ਉਹ ਚਿੱਟਾ ਰੰਗ ਆਪਣੀ ਕਮੀਜ਼ ਦੇ ਉੱਤੇ, ਪੱਗ ਦੇ ਉੱਤੇ, ਕਾਰ ਦੇ ਉੱਤੇ, ਘਰ ਦੀਆਂ ਦੀਵਾਰਾਂ ਦੇ ਉੱਤੇ ਲੈ ਆਉਂਦਾ ਹੈ। ਉਹਦੇ ਕੋਲ ਬਹੁਤਾਤ ਵਿੱਚ ਜਿਹੜੀਆਂ ਚੀਜ਼ਾਂ ਮਿਲਣਗੀਆਂ ਉਹਦੇ ਉੱਤੇ ਸਫੈਦ ਰੰਗ ਮਿਲੇਗਾ, ਚਿੱਟਾ ਰੰਗ ਮਿਲੇਗਾ। ਇੱਥੋਂ ਪਤਾ ਲੱਗਦਾ ਹੈ ਉਹਦਾ ਪਸੰਦੀਦਾ ਰੰਗ ਚਿੱਟਾ ਹੈ। ਪਰ ਠੀਕ ਦੂਜੇ ਪਾਸੇ ਵੇਖੋ, ਉਹਨੇ ਕਾਲੇ ਰੰਗ ਦੀ ਸ਼ਰਟ, ਕਾਲੀ ਪੱਗ ਤੇ ਕਾਲੀ ਕਾਰ ਜਾਂ ਹੋਰ ਸੱਜੇ ਖੱਬੇ ਬਹੁਤਾਤ ਦੇ ਅੰਦਰ ਉਹਦੇ ਕੋਲ ਕਾਲਾ ਰੰਗ ਮਿਲਦਾ। ਕਿਸੇ ਕੋਲ ਨੀਲਾ, ਕਿਸੇ ਕੋਲ ਪੀਲਾ, ਕਿਸੇ ਕੋਲ ਹਰਾ, ਕਿਸੇ ਕੋਲ ਸਕਾਈ, ਕਿਸੇ ਕੋਲ ਦੂਜਾ, ਕਿਸੇ ਕੋਲ ਦੂਜਾ, ਤਰ੍ਹਾਂ ਤਰ੍ਹਾਂ ਦੇ ਰੰਗ। ਹਾਂ, ਤੁਸੀਂ ਇਹ ਤੇ ਕਿਸੇ ਨੂੰ ਕਹਿ ਸਕਦੇ ਹੋ ਵੀ ਜਿਹੜਾ ਤੇਰੀ ਸ਼ਰਟ ਦਾ ਰੰਗ ਹੈ ਜਾਂ ਤੇਰੀ ਕਾਰ ਦਾ ਰੰਗ ਹੈ ਮੈਨੂੰ ਪਸੰਦ ਨਹੀਂ, ਪਰ ਤੁਸੀਂ ਇੱਦਾਂ ਨਹੀਂ ਕਹਿ ਸਕਦੇ ਕਿ ਇਹ ਰੰਗ ਹੀ ਚੰਗਾ ਨਹੀਂ। ਉਹਨੂੰ ਚੰਗਾ ਲੱਗਦਾ ਉਹਨੇ ਤਾਂ ਖਰੀਦਿਆ, ਉਹਨੂੰ ਚੰਗਾ ਲੱਗਦਾ ਉਹਨੇ ਤਾਂ ਪਾਇਆ। ਤੋ ਖੈਰ, ਖੂਬਸੂਰਤੀ ਰੰਗਾਂ ਦੇ ਵਿੱਚੋਂ ਵੇਖਣਾ ਉਹ ਵੀ ਤੁਹਾਡਾ ਆਪਣਾ ਨਜ਼ਰੀਆ ਹੈ। ਖੂਬਸੂਰਤੀ ਰਿਸ਼ਤਿਆਂ ਵਿੱਚੋਂ ਵੇਖਣਾ ਇਹ ਵੀ ਤੁਹਾਡਾ ਆਪਣਾ ਨਜ਼ਰੀਆ ਹੈ। ਖੂਬਸੂਰਤੀ ਪਹਾੜਾਂ ਵਿੱਚੋਂ ਵੇਖਣਾ ਇਹ ਵੀ ਤੁਹਾਡਾ ਆਪਣਾ ਨਜ਼ਰੀਆ ਹੈ। ਖੂਬਸੂਰਤੀ ਦੁਨੀਆ ਵਿੱਚੋਂ ਵੇਖਣਾ ਇਹ ਵੀ ਤੁਹਾਡਾ ਆਪਣਾ ਨਜ਼ਰੀਆ। ਕਿਸੇ ਨੂੰ ਵੇਖੋ ਦੁਨੀਆਦਾਰੀ ਦੀ ਜਦੋਂ ਉਹ ਗੱਲ ਕਰਦਾ ਹੈ ਤੇ ਦੁਨੀਆਦਾਰੀ ਦੀ ਗੱਲ ਕਰਦਾ ਕਰਦਾ ਬਿਲਕੁਲ ਨੈਗੇਟਿਵਿਟੀ ਦੇ ਨਾਲ ਭਰਿਆ ਮਿਲਦਾ ਹੈ। ਦੁਨੀਆ ਦੇ ਅੰਦਰ ਹੈ ਹੀ ਕੁਛ ਨਹੀਂ, ਬੇਈਮਾਨੀ ਹੈ, ਠੱਗੀ ਹੈ, ਠੋਰੀ ਹੈ, ਧੋਖਾ ਧੜੀ ਹੈ, ਕਤਲੋ ਗਾਰਤ ਹੈ, ਆਹ ਏ, ਉਹ ਏ। ਉਹਨੇ ਜੋ ਇਕੱਠਾ ਕੀਤਾ, ਜੋ ਉਹਨੇ ਜੋ ਉਹਨੇ ਨੋਟ ਕੀਤਾ, ਉਹ ਸਾਰੇ ਨੈਗੇਟਿਵ ਪੁਆਇੰਟ ਹੀ ਉਹਨੇ ਨੋਟ ਕੀਤੇ ਨੇ। ਪਰ ਕਿਸੇ ਦੂਜੇ ਨੂੰ ਮਿਲੋ, ਉਹ ਕਹਿੰਦਾ ਇਹ ਦੁਨੀਆ ਖੂਬਸੂਰਤੀ ਬੜੀ, ਤਾਂ ਕੀ ਹੋਇਆ ਦੁਨੀਆ ਦੇ ਅੰਦਰ ਥੋੜ੍ਹਾ ਬਹੁਤਾ ਰੌਲਾ ਰੱਪਾ ਹਿਲਜੁਲ ਚੱਲਦੀ ਚੱਲਦੀ ਰਹੇਗੀ। ਸ਼ੁਰੂ ਤੋਂ ਲੈ ਕੇ ਗੁਰੂਆਂ ਪੀਰਾਂ ਤੋਂ ਲੈ ਕੇ ਚੱਲਦੀ ਆਈ, ਅੱਜ ਚੱਲ ਰਹੀ ਏ, ਅੱਗੇ ਚੱਲਦੀ ਰਹੇਗੀ। ਹੁਣ ਸਾਨੂੰ ਜ਼ਿਆਦਾ ਤਾਂ ਲੱਗਦੀ ਕਿਉਂਕਿ ਸਾਡੇ ਸਮੇਂ ਦੇ ਅੰਦਰ ਹੈ, ਸਾਡੀ ਮੌਜੂਦਗੀ ਦੇ ਅੰਦਰ ਹੈ। ਉਹ ਕਹਿੰਦੇ ਨੇ ਦੁਨੀਆਦਾਰੀ ਦੇ ਅੰਦਰ ਸਕੂਨ ਹੀ ਬੜਾ ਹੈ, ਪਰਿਵਾਰ ਹੈ, ਸ਼ਾਂਤੀ ਹੈ, ਪ੍ਰਬੰਧ ਹੈ, ਰਾਜਨੀਤੀ ਹੈ, ਗਾਣਾ ਵਜਾਣਾ ਹੈ, ਫਿਲਮਾਂ ਨੇ, ਦੂਜਾ ਤੀਜਾ ਖੂਬਸੂਰਤੀ ਬੜੀ। ਕੋਈ ਕਹਿੰਦਾ ਜ਼ੀਰੋ ਹੈ, ਕੋਈ ਕਹਿੰਦਾ ਖੂਬਸੂਰਤੀ ਬਹੁਤ ਜ਼ਿਆਦਾ ਹੈ। ਤੁਹਾਡਾ ਆਪਣਾ ਆਪਣਾ ਨਜ਼ਰੀਆ ਹੈ ਨੋਟ ਕਰਨ ਦਾ, ਖੂਬਸੂਰਤੀ ਨੂੰ ਵੇਖਣ ਦਾ। ਹੁਣ ਵੇਖੋ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਤੁਹਾਡੀ ਖੂਬਸੂਰਤੀ ਕਿਹਦੇ ਨਾਲ ਹੈ? ਤੁਹਾਡੇ ਪਰਿਵਾਰ ਦੇ ਨਾਲ। ਤੁਹਾਡੀ ਖੂਬਸੂਰਤੀ ਹੈ ਤੁਹਾਡੀ ਪਤਨੀ ਦੇ ਨਾਲ, ਤੁਹਾਡੀ ਮਾਂ ਦੇ ਨਾਲ, ਤੁਹਾਡੇ ਪਿਤਾ ਦੇ ਨਾਲ, ਤੁਹਾਡੀਆਂ ਭੈਣਾਂ ਦੇ ਨਾਲ, ਤੁਹਾਡੇ ਭਾਈਆਂ ਦੇ ਨਾਲ, ਤੁਹਾਡੀਆਂ ਧੀਆਂ ਦੇ ਨਾਲ, ਪੁੱਤਰਾਂ ਦੇ ਨਾਲ, ਨੂੰਹਾਂ ਦੇ ਨਾਲ, ਪਤੀ ਦੇ ਨਾਲ ਤੇ ਬਾਕੀ ਸ਼ਰੀਕਾ ਭਾਈਚਾਰਾ ਤੇ ਬਰਾਦਰੀ ਦੇ ਨਾਲ। ਆਮ ਸਿਆਣਿਆਂ ਦੀ ਕਹਾਵਤ ਏ ਵੀ ਜੰਗਲ ਦੇ ਅੰਦਰ ਇਕੱਲਾ ਤੇ ਰੁੱਖ ਵੀ ਨਹੀਂ ਚਾਹੀਦਾ। ਜਿਸ ਦਿਨ ਤੁਸੀਂ ਦੁਨੀਆ ਵਿੱਚ ਇਕੱਲੇ ਰਹਿ ਜਾਓਗੇ, ਕਮਰੇ ਦੇ ਅੰਦਰ ਬੰਦ ਹੋ ਕੇ ਰਹਿ ਜਾਓਗੇ, ਤੁਹਾਡਾ ਸੁਸਾਈਡ ਕਰਨ ਤੇ ਮਨ ਕਰੇਗਾ। ਕਿਉਂ? ਕਿਉਂਕਿ ਤੁਹਾਡਾ ਰਿਹਾ ਨਹੀਂ। ਔਰ ਜਦੋਂ ਤੁਹਾਨੂੰ ਕੋਈ ਪੁੱਛੇਗਾ ਵੀ ਕਮਰੇ ਦੇ ਅੰਦਰ ਵੜਿਆ ਰਹਿਣਾ ਹੈ, ਦਰਵਾਜ਼ਾ ਬੰਦ ਕਰਕੇ ਬੈਠਾ ਰਹਿਣਾ, ਇਹਦਾ ਕਾਰਨ, ਤੁਸੀਂ ਕਹੋਗੇ ਬਾਹਰ ਨਿਕਲਾਂ ਕਿਹਦੇ ਕੋਲ? ਨਾ ਕੋਈ ਰਿਸ਼ਤੇਦਾਰ ਰਿਹਾ, ਨਾ ਕੋਈ ਭੈਣ ਭਰਾ ਰਿਹਾ, ਨਾ ਮਾਂ ਬਾਪ ਰਹੇ, ਨਾ ਸੱਜਣ ਮਿੱਤਰ ਰਹੇ। ਇਸ ਕਰਕੇ ਤੁਹਾਡੀ ਦੁਨੀਆ ਖੂਬਸੂਰਤ ਬਣਦੀ ਏ ਮਿੱਤਰਾਂ ਦੇ ਨਾਲ, ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ। ਹੁਣ ਤੁਸੀਂ ਗੱਲ ਕਹੋਗੇ ਵੀ ਰਿਸ਼ਤੇਦਾਰ ਮੈਨੂੰ ਚੰਗਾ ਨਹੀਂ ਸਮਝਦੇ, ਮੈਂ ਉਹਨਾਂ ਨੂੰ ਚੰਗਾ ਕਿਉਂ ਸਮਝਾਂ? ਭਾਈ, ਦੇਸ਼ਾਂ ਦੇ ਅੰਦਰ ਵੀ ਥੋੜ੍ਹਾ ਬਹੁਤਾ ਹਿਲਜੁਲ ਏ, ਕੌਮਾਂ ਦੇ ਅੰਦਰ ਵੀ ਹਿਲਜੁਲ ਏ, ਪਰਿਵਾਰਾਂ ਦੇ ਅੰਦਰ ਵੀ ਹਿਲਜੁਲ ਏ ਤੇ ਉਸ ਤੋਂ ਬਾਅਦ ਤੁਹਾਡੇ ਆਪਣੇ ਤੇ ਦੂਜੇ ਦੇ ਅੰਦਰ ਵੀ ਹਿਲਜੁਲ ਹੈ। ਕੁਛ ਕੋਆਪਰੇਟ ਤੁਸੀਂ ਕਰ ਲਓ, ਕੁਛ ਕੋਆਪਰੇਟ ਕਰਨ ਲਈ ਅਗਲੇ ਨੂੰ ਕਹੋ। ਕੁਛ ਸਹਿਮਤੀ ਤੁਹਾਨੂੰ ਦੇਣੀ ਪੈਣੀ ਹੈ, ਕੁਛ ਸਹਿਮਤੀ ਅਗਲੇ ਨੂੰ ਦੇਣੀ ਪੈਣੀ ਹੈ, ਰਿਸ਼ਤੇ ਨਿਭਦੇ ਤਾਂ ਨੇ। ਤੁਸੀਂ ਆਪਣੇ ਅਕੋਰਡਿੰਗ ਸਾਰਿਆਂ ਨੂੰ ਚਲਾਉਣ ਵਾਸਤੇ ਸੋਚੋਗੇ ਤੇ ਦੁਨੀਆ ਬਦਸੂਰਤ ਲੱਗੇਗੀ, ਖੂਬਸੂਰਤ ਨਹੀਂ। ਕੁਝ ਆਪਣੇ ਮੁਤਾਬਕ ਚਲਾ ਲਓ, ਕੁਝ ਕਿਸੇ ਦੇ ਮੁਤਾਬਕ ਆਪਣੇ ਆਪ ਨੂੰ ਚਲਾ ਲਓ, ਕੁਝ ਕਿਸੇ ਨੂੰ ਸਹਿਮਤ ਕਰ ਲਓ, ਕਿਸੇ ਦੇ ਨਾਲ ਸਹਿਮਤ ਹੋ ਜਾਓ, ਕਿਸੇ ਨੂੰ ਮੁਆਫ ਕਰ ਦਿਓ, ਕਿਸੇ ਕੋਲੋਂ ਮੁਆਫੀ ਮੰਗ ਲਓ, ਤੁਹਾਡੀ ਦੁਨੀਆ ਖੂਬਸੂਰਤ ਬਣ ਜਾਏਗੀ। ਜਿਹੜੀ ਸਰੀਰਕ ਖੂਬਸੂਰਤੀ ਹੁੰਦੀ ਹੈ ਨਾ, ਇਹ ਕੋਈ ਬਹੁਤ ਵੱਡੀ ਗੱਲ ਨਹੀਂ, ਇਹ ਤੇ ਸਰੀਰ ਦੀ ਕਸ਼ਿਸ਼ ਹੈ। ਤੇ ਸਰੀਰ ਕੋਲੋਂ ਸਰੀਰ ਰੱਜ ਗਿਆ, ਭਰ ਗਿਆ, ਮਨ ਭਰ ਗਿਆ ਤੇ ਖੂਬਸੂਰਤੀ ਦੇ ਅੰਦਰ ਵੀ ਨੌਬਤ ਦੂਰੀਆਂ ਵਾਲੀ ਆ ਜਾਂਦੀ। ਤੋ ਖੈਰ, ਤੁਹਾਡਾ ਪਰਿਵਾਰ, ਤੁਹਾਡਾ ਭਾਈਚਾਰਾ, ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੇ ਵਸਦੇ ਹੋ, ਉਹ ਜਗ੍ਹਾ ਖੂਬਸੂਰਤ ਹੈ, ਪਰ ਖੂਬਸੂਰਤੀ ਤੁਹਾਨੂੰ ਲੱਭਣ ਦੀ ਲੋੜ ਹੈ। ਅਖੀਰ ਤੇ ਇੱਕ ਗੱਲ ਕਹਿਣਾ, ਫੁੱਲਾਂ ਦੇ ਅੰਦਰੋਂ ਮੱਖੀ ਆਪਣੇ ਛੋਟੇ ਜਿਹੇ ਮੂੰਹ ਦੇ ਨਾਲ, ਡੰਕ ਦੇ ਨਾਲ ਰਸ ਲੈ ਲੈਂਦੀ ਹੈ ਤੇ ਆਪਣਾ ਜਿਹੜਾ ਸ਼ਹਿਦ ਦਾ ਛੱਤਾ ਹੁੰਦਾ ਹੈ ਨਾ, ਉਹਨੂੰ ਰਸ ਦੇ ਨਾਲ ਭਰ ਲੈਂਦੀ ਹੈ। ਉਹ ਫੁੱਲ ਉਹੀ ਨੇ, ਉਹਨਾਂ ਵਿੱਚੋਂ ਆਪਾਂ ਰਸ ਨਹੀਂ ਲੈ ਪਾਉਂਦੇ, ਪਰ ਮੱਖੀ ਆਉਂਦੀ ਹੈ, ਸ਼ਹਿਦ ਵਾਲੀ ਮੱਖੀ, ਮਧੂ ਮੱਖੀ ਆਉਂਦੀ ਹੈ, ਉਹ ਰਸ ਲੈ ਕੇ ਚਲੀ ਜਾਂਦੀ ਹੈ, ਉਹਦਾ ਘਰ ਸ਼ਹਿਦ ਦੇ ਨਾਲ ਭਰ ਜਾਂਦਾ ਹੈ, ਮਿਠਾਸ ਦੇ ਨਾਲ ਭਰ ਜਾਂਦਾ ਹੈ। ਦੁਨੀਆ ਵਿੱਚੋਂ ਖੂਬਸੂਰਤੀ ਨੂੰ ਇਕੱਠਿਆਂ ਕਰੋ, ਲੱਭਣਾ ਸ਼ੁਰੂ ਕਰੋ, ਚੰਗਾ ਨੋਟ ਕਰਨਾ ਸ਼ੁਰੂ ਕਰੋ, ਪੋਜ਼ਿਟਿਵਿਟੀ ਲੱਭੋ। ਇੱਕ ਦਿਨ ਤੁਹਾਡਾ ਅੰਦਰ ਦਾ ਘਰ, ਤੁਹਾਡਾ ਮਣੀ ਰਾਮ, ਤੁਹਾਡਾ ਅੰਦਰ ਸ਼ਹਿਦ ਦੇ ਛੱਤੇ ਦੀ ਤਰ੍ਹਾਂ ਖੂਬਸੂਰਤੀ ਦੇ ਨਾਲ, ਪੋਜ਼ਿਟਿਵਿਟੀ ਦੇ ਨਾਲ, ਖੁਸ਼ਹਾਲੀ ਦੇ ਨਾਲ, ਤੰਦਰੁਸਤੀ ਦੇ ਨਾਲ ਭਰਪੂਰ ਬਣ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।